ਨਮਸਕਾਰ ਜੀ, welcome Samana Today news. Gurjeet Singh Khalsa ਬਾਰਾਂ ਅਕਤੂਬਰ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਦੋ ਹਜ਼ਾਰ ਪੰਦਰਾਂ 'ਚ ਜਿੰਨੀਆਂ ਵੀ ਘਟਨਾਵਾਂ ਹੋਈਆਂ ਬੇਅਦਬੀ ਦੀਆਂ, ਉਸ ਨੂੰ ਲੈ ਕੇ ਸਖਤ ਕਾਨੂੰਨ ਕੇਂਦਰ ਸਰਕਾਰ ਬਣਾਵੇ। ਪੰਜਾਬ ਸਰਦਾ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਪਹਿਲਾਂ ਹੀ ਕਾਨੂੰਨ ਨੂੰ ਬਣਾਉਣ ਲਈ ਮਤਾ ਪਾਇਆ ਹੋਇਆ, ਲੇਕਿਨ ਅੱਜ ਤੱਕ ਕੋਈ ਕਾਨੂੰਨ ਨਹੀਂ ਬਣਿਆ, ਕਿਸੇ ਦੋਸ਼ੀ ਨੂੰ ਸਜ਼ਾ ਨਹੀਂ ਮਿਲੀ। ਇਸ ਮੁੱਦੇ ਨੂੰ ਲੈ ਕੇ ਗੁਰਜੀਤ ਸਿੰਘ ਖਾਲਸਾ ਲਗਾਤਾਰ ਸੰਸਾਰ ਨਿਗਮ ਦੇ ਟਾਵਰ ਤੇ ਬੈਠੇ ਹਨ, ਵਿਰੋਧ ਪ੍ਰਗਟ ਕਰ ਰਹੇ ਹਨ। ਉਹਨਾਂ ਦੇ ਹੱਕ ਵਿੱਚ ਸਿੱਖ ਸੰਗਤਾਂ ਵੱਲੋਂ ਇਕੱਠ ਹੋਣਾ ਸ਼ੁਰੂ ਹੋ ਗਿਆ ਹੈ। ਅੱਜ ਉਹਨਾਂ ਦੀ ਮਾਤਾ ਪਰਮਜੀਤ ਕੌਰ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਮਾਨ ਹੋ ਤਾਂ ਤੁਸੀਂ ਇਸ ਕਾਨੂੰਨ ਨੂੰ ਬਣਾਓ, ਤੁਹਾਨੂੰ ਦੁਨੀਆ ਯਾਦ ਕਰੇਗੀ। ਇਹ ਸਮਾਗਮ ਦੇ ਵਿੱਚ ਪਹੁੰਚੇ ਸ੍ਰੀ ਅਨੰਦਪੁਰ ਸਾਹਿਬ ਦੇ ਭਾਈ ਗੁਰਪ੍ਰੀਤ ਸਿੰਘ ਨੇ, ਮੁੱਖ ਸੇਵਾਦਾਰ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਅਪੀਲ ਕੀਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮੈਂਬਰਾਂ ਨੂੰ ਨੂੰ ਇੱਥੇ ਭੇਜੋ, ਪ੍ਰਧਾਨਾਂ ਨੂੰ ਭੇਜੋ। ਰਾਜਨੀਤਿਕ ਪਾਰਟੀਆਂ ਨੇ ਵੀ ਉਹਨਾਂ ਨੂੰ ਅਪੀਲ ਕੀਤੀ ਹੈ, ਜਿਮਨੀ ਚੋਣਾਂ ਖਤਮ ਹੋ ਗਈਆਂ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਲਈ ਤੁਸੀਂ ਅੱਗੇ ਆਓ। ਇੱਕ ਧਰਮ ਦੇ ਲਈ ਨਹੀਂ ਬਲਕਿ ਹਿੰਦੂ, ਸਿੱਖ, ਮੁਸਲਿਮ, ਈਸਾਈ ਜਿਹੜੇ ਗ੍ਰੰਥ ਹੈ ਉਹਨਾਂ ਦੀ ਵੀ ਬੇਅਦਬੀ ਨਾ ਹੋਵੇ। ਸਾਰੇ ਧਰਮਾਂ ਦੇ ਲਈ ਸਖਤ ਕਾਨੂੰਨ ਕੇਂਦਰ ਸਰਕਾਰ ਬਣਾਵੇ। ਇਸ ਮੌਕੇ ਗੱਲਬਾਤ ਕਰਦਿਆਂ ਬਗੀਚਾ ਸਿੰਘ ਵੜੈਚ ਨੇ ਕਿਹਾ ਕਿ ਸਰਕਾਰ ਤਾਂ ਰਾਜਨੀਤਿਕ ਪਾਰਟੀਆਂ ਦੇ ਆਗੂ ਕਾਨੂੰਨ ਬਣਾਉਣ ਦੇ ਨਹੀਂ, ਉਹਨਾਂ ਦੇ ਵਿਰੋਧ ਸਖਤ ਹੋਵੇਗਾ, ਉਹਨਾਂ ਨੂੰ ਘਰੋਂ ਨਹੀਂ ਨਿਕਲਣ ਦੇਵਾਂਗੇ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਨਹੀਂ ਕੀਤੀਆਂ, ਪਹਿਲੀ ਵਾਰ ਹੋਇਆ ਇਹ। ਉਹ ਤੇਰੇ ਡੇਰੇ ਦੇ ਉੱਤੇ ਕੋਈ ਆਮ ਇਨਸਾਨ ਨਹੀਂ ਹੈ। ਨਾਲ ਦੇਖ ਤਾਂ ਜਦੋਂ ਉਹਨਾਂ ਨੇ ਦੇਖਿਆ, ਉਹਨਾਂ ਨੂੰ ਕਿਸੇ ਸਾਧੂ ਸੰਤ ਨੇ ਕਿਹਾ ਸੀ ਵੀ ਤੇਰੀ ਜ਼ਿੰਦਗੀ ਕਹਿਣ ਦਾ ਮਤਲਬ ਸੰਘਰਸ਼ ਕਰਕੇ ਲੋਕਾਂ ਨੂੰ ਇਨਸਾਫ ਦਵਾਇਆ ਤੇ ਲੱਖਾਂ ਦੀ ਗਿਣਤੀ ਹੋ ਗਈ ਸੀਗੀ, ਪਹਿਲਾਂ ਥੋੜੇ ਸੀਗੇ। ਤਾਂ ਮੈਂ ਤੁਹਾਨੂੰ ਬੇਨਤੀ
ਦੂਜੀ ਬੇਨਤੀ ਮੈਂ ਸੰਗਤਾਂ ਨੂੰ ਕਰਨਾ ਚਾਹਾਂਗਾ, ਅੱਜ ਵੀ ਕਾਫੀ ਨਗਰਾਂ ਤੋਂ ਸੰਗਤ ਆਈ ਹੈ, ਆਪੋ ਆਪਣੇ ਤੇ ਰਾਤ
ਅੱਜ ਛੱਤੀ ਸੈਂਤੀ ਦਿਨ ਹੋ ਗਏ ਬੈਠੇ ਗੁਰਜੀਤ ਸਿੰਘ ਖਾਲਸਾ ਨੂੰ।
ਦਿਨ ਨਾ ਵੇਖਣੇ ਪੈਣ।
ਅਬ ਅੱਗੇ ਕੀ ਅਪੀਲ ਹੈ, ਕੀ ਮੰਨ ਲਓ ਕਿਸ ਤਰ੍ਹਾਂ ਦਾ ਸੰਘਰਸ਼ ਅੱਗੇ ਹੋਣਾ ਹੈ?
ਕੋਈ ਵੀ ਪਹਿਰੇਦਾਰ ਨਹੀਂ ਹੁੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੁਰਸ਼ੋਤਮ ਜੀ, ਗੱਲ ਇਸ ਤਰ੍ਹਾਂ ਹੈ ਕਿ ਜੋ ਗੁ- ਭਾਈ ਗੁਰਜੀਤ ਸਿੰਘ ਫੌਜੀ, ਜਿਨ੍ਹਾਂ ਨੂੰ ਅੱਜ ਪੈਂਤੀ ਦਿਨ ਤੋਂ ਉੱਪਰ ਹੋ ਗਿਆ ਟਾਵਰ ਤੇ ਬੈਠਿਆਂ ਨੂੰ, ਗੁਰਜੀਤ ਸਿੰਘ ਕੋਈ ਆਮ ਬੰਦਾ ਨਹੀਂ, ਪੜ੍ਹਿਆ ਲਿਖਿਆ ਇਨਸਾਨ ਹੈ, ਸਾਬਕਾ ਫੌਜੀ ਆ, ਘਰ ਵਿੱਚ ਹਰੇਕ ਚੀਜ਼ ਆ ਉਹਦੇ ਕੋਲ, ਕਿਸੇ ਚੀਜ਼ ਦੀ ਕਮੀ ਨਹੀਂ। ਪਰ ਉਹਨਾਂ ਨੇ ਜਿਹੜਾ ਮੁੱਦਾ ਉਠਾਇਆ ਹੈ, ਇਹ ਇਕੱਲੇ ਸਿੱਖ ਧਰਮ ਦਾ ਨਹੀਂਗਾ, ਇਹ ਹਿੰਦੂ, ਮੁਸਲਮ, ਸਿੱਖ, ਈਸਾਈ, ਜੇ ਕਿਤੇ ਗੀਤਾ, ਪਵਿੱਤਰ ਗੀਤਾ ਦੀ ਬੇਅਦਬੀ ਹੁੰਦੀ ਆ ਉਹਦੇ ਵਾਸਤੇ ਵੀ, ਜੇ ਕਿਤੇ ਬਾਈਬਲ ਦੀ ਗ- ਬੇਅਦਬੀ ਹੁੰਦੀ ਆ ਉਹਦੇ ਵਾਸਤੇ ਵੀ, ਜੇ ਕਿਤੇ ਕੁਰਾਨ ਦੀ ਬੇਅਦਬੀ ਹੁੰਦੀ ਆ ਉਹਦੇ ਵਾਸਤੇ ਵੀ, ਜੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੁੰਦੀ ਆ ਉਹਦੇ ਵਾਸਤੇ ਵੀ, ਸਾਰੇ ਧਰਮਾਂ ਲਈ ਕਾਨੂੰਨ ਬਣਾਉਣ ਲਈ ਵੀ ਸਖਤ ਕਾਨੂੰਨ ਬਣਾਇਆ ਜਾਵੇ, ਜਿਹਦੇ ਨਾਲ ਜਿਹੜਾ ਵੀ ਕੋਈ ਇਹ ਗ੍ਰੰਥ ਸਾਹਿਬ ਤੇ ਜਾਂ ਕਿਸੇ ਵੀ ਧਰਮ ਤੇ ਹਮਲਾ ਕਰਦਾ ਹੈ, ਉਹਨੂੰ ਸਖਤ ਸਜ਼ਾ ਹੋਵੇ, ਕਮ ਸੇ ਕਮ ਉਮਰ ਕੈਦ ਤੇ ਹੋਵੇ, ਅਗਲਾ ਕੋਈ ਦੋ ਜਿਹੜਾ ਸ਼ਰਾਰਤ ਕਰਨ ਤੋਂ ਡਰੇ ਸਹੀ। ਇਹ ਕਾਨੂੰਨ ਬਣਾਉਣ ਵਾਸਤੇ ਗੁਰਜੀਤ ਸਿੰਘ ਟਾਵਰ ਤੇ ਚੜ੍ਹੇ ਆ। ਇਹ ਕਿਸੇ ਕੋਈ ਫਿਰਕਾ ਪ੍ਰਸਤੀ ਵਾਲੀ ਗੱਲ ਨਹੀਂ, ਇਹ ਕਿਸੇ ਕੋਈ ਵਿਰੋਧ ਵਾਲੀ ਗੱਲ ਨਹੀਂ, ਇਹਦੇ ਸਾਰੇ ਧਰਮਾਂ ਨੂੰ ਹੋਣਾ ਚਾਹੀਦਾ ਹੈ। ਤੇ ਉਹਨਾਂ ਦਾ ਇਹ ਮਕਸਦ ਆ ਕਿ ਜੇ ਕਾਨੂੰਨ ਬਣਾਏ, ਪਰ ਸਰਕਾਰ ਜਿਹੜੀ ਆ ਉਹਦੇ ਕੰਨਾਂ ਤੇ ਜੂੰ ਨਹੀਂ ਸਰਕਰੀ। ਜੇ ਸਰਕਾਰ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਨਾ ਲਿਆ ਤੇ ਅਸੀਂ ਆਉਣ ਵਾਲੇ ਦਿਨਾਂ 'ਚ ਬਹੁਤ ਗੰਭੀਰ ਤੇ ਬਹੁਤ ਸਖਤ ਐਕਸ਼ਨ ਕਰਨ ਜਾ ਰਹੇ ਹਾਂ, ਸਰਕਾਰ ਤੋਂ ਸਾਂਭਿਆ ਨਹੀਂ ਜਾਣਾ। ਪਹਿਲਾਂ ਅਸੀਂ ਟੇਬਲ ਟਾਕ ਤੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ, ਇਹ ਸਾਡਾ ਟੇਬਲ ਟਾਕ ਵਾਲੀ ਗੱਲ ਸੀ ਜਾਂ ਟਾਵਰ ਤੇ ਚੜ੍ਹਨਾ, ਕਿਉਂਕਿ ਸਾਨੂੰ ਪਤਾ ਜੇ ਫੌਜੀ ਸਾਹਿਬ ਥੱਲੇ ਬੈਠੇ ਹੁੰਦੇ ਪੁਲਿਸ ਨੇ ਚੁੱਕ ਕੇ ਲੈ ਜਾਣਾ ਸੀਗਾ, ਉਹ ਇਸ ਕਰਕੇ ਟਾਵਰ ਤੇ ਚੜ੍ਹੇ ਆ। ਪਰ ਅਸੀਂ ਹਾਂਜੀ
ਅੱਜ ਕੋਈ ਫੈਸਲਾ ਹੋਇਆ ਹੈ? ਅੱਜ ਸੰਗਤ ਅੱਜ ਆਇਆ ਹੈ ਕੋਈ, ਮੰਨ ਲਓ ਕਿ ਕੀ ਫੈਸਲਾ ਅੱਜ?
ਅੱਜ ਕੋਈ ਜੇ ਫੈਸਲਾ ਨਹੀਂ ਹੋਇਆ, ਸੰਗਤਾਂ ਆਪਣੀਆਂ ਵਿਚਾਰ ਕਰ ਰਹੀਆਂ ਨੇ, ਵਿਚਾਰ ਕਰਨ ਤੋਂ ਬਾਅਦ ਅਸੀਂ ਸਾਰੇ ਇਕੱਠੇ ਹੋਵਾਂਗੇ ਤੇ ਫਿਰ ਫੈਸਲਾ ਕਰਨਾ ਹੈ ਅਗਲਾ ਜਿਹੜਾ ਪ੍ਰੋਗਰਾਮ ਹੈ ਉਹ ਕੀ ਦੇਣਾ।
ਅਗਲਾ ਸੰਘਰਸ਼ ਤੇਜ਼ ਹੋਵੇਗਾ ਇਸ ਤੋਂ?
ਬਿਲਕੁਲ ਜੀ, ਬਹੁਤ ਤਿੱਖਾ ਤੇ ਸੰਘਰਸ਼ ਹੋਏਗਾ ਜਿਹੜਾ ਸਰਕਾਰ ਤੋਂ ਸਾਂਭਿਆ ਨਹੀਂ ਜਾਣਾ। ਅਸੀਂ ਬੀਜੇਪੀ ਦੇ ਆਗੂਆਂ ਨੂੰ ਘਰੋਂ ਨਿਕਲਣਾ ਬੰਦ ਕਰਾਂਗੇ, ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਤੇ ਮੰਤਰੀਆਂ ਨੂੰ ਘਰੋਂ ਨਿਕਲਣਾ ਬੰਦ ਕਰਾਂਗੇ। ਅਸੀਂ ਜੋ ਬਾਦਲਾਂ ਦਾ ਹਾਲ ਹੋਇਆ ਸੀ ਉਹ ਕਰਨ ਦੀ ਕੋਸ਼ਿਸ਼ ਕਰਾਂਗੇ।
ਠੀਕ ਠੀਕ। ਸ਼ੁਭ ਨਾਮ ਜੀ?
ਦਾਸ ਦਾ ਨਾਮ ਗੁਰਪ੍ਰੀਤ ਸਿੰਘ ਹੈ, ਮੁੱਖ ਸੇਵਾਦਾਰ ਅੱਠੇ ਪਹਿਰ ਟਹਿਲ ਸੇਵਾ ਲਹਿਰ ਸ਼੍ਰੀ ਅਨੰਦਪੁਰ ਸਾਹਿਬ। ਤੇ ਅਸੀਂ ਇੱਥੇ ਪਹੁੰਚੇ ਹਾਂ ਜੀ, ਜੋ ਭਾਈ ਗੁਰਜੀਤ ਸਿੰਘ ਖਾਲਸਾ ਪਿਛਲੇ ਸੈਂਤੀ ਦਿਨਾਂ ਤੋਂ ਮੋਰਚੇ ਤੇ ਡਟੇ ਹੋਏ ਨੇ। ਆ ਪਿੱਛੇ ਜਿਹੜਾ ਟਾਵਰ ਤੁਸੀਂ ਦੇਖਦੇ ਪਏ ਹੋ, ਉਹ ਉੱਪਰ ਚੜ੍ਹ ਕੇ ਸੈਂਤੀ ਦਿਨਾਂ ਤੋਂ ਇੰਨੀ ਠੰਡ ਦੇ ਵਿੱਚ ਸਾਰਾ ਆਪਣੇ ਸਰੀਰ ਤੇ ਉਹ ਤਸ਼ੱਦਦ ਝੱਲਦੇ ਪਏ ਨੇ ਕਿ ਤਾਂ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਹੋਰ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨ ਵਾਲੇ ਦੋਸ਼ੀਆਂ ਦੇ ਵਾਸਤੇ ਸਖਤ ਕਾਨੂੰਨ ਜਿਹੜਾ ਬਣੇ, ਜਿਹੜਾ ਕਿ ਆਲਰੇਡੀ ਪੰਜਾਬ ਵਿਧਾਨ ਸਭਾ ਵੱਲੋਂ ਦੋ ਵਾਰੀ ਮਤੇ ਪਾਸ ਕਰਕੇ ਜਿਹੜੇ ਭੇਜੇ ਜਾ ਚੁੱਕੇ ਨੇ ਕੇਂਦਰ ਸਰਕਾਰ ਨੂੰ ਕਿ ਘੱਟੋ ਘੱਟ ਉਮਰ ਕੈਦ ਦੀ ਸਜ਼ਾ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਸੋ ਇਹ ਸਾਰੀਆਂ ਪਾਰਟੀਆਂ ਇਹਦੇ ਤੇ ਸਹਿਮਤ ਨੇ। ਪਤਾ ਨਹੀਂ ਕਿਉਂ ਇੱਥੇ ਸਾਨੂੰ ਇਹ ਸੰਘਰਸ਼ ਕਰਨ ਦੀ ਜਾਂ ਭਾਈ ਗੁਰਜੀਤ ਸਿੰਘ ਨੂੰ ਟਾਵਰ ਤੇ ਚੜ੍ਹਨ ਦੀ ਕਿਉਂ ਲੋੜ ਪਈ, ਇਹ ਆਪਣੇ ਆਪ 'ਚ ਇੱਕ ਸਵਾਲੀਆ ਚਿੰਨ੍ਹ ਹੈ। ਸਾਰੀ ਪੰਜਾਬ ਦੀਆਂ ਸਾਰੀਆਂ ਪਾਰਟੀਆਂ ਦੇ ਵਾਸਤੇ ਇੱਕ ਮੈਂ ਸਮਝਦਾ ਬੜੀ ਇੱਕ ਨਮੋਸ਼ੀ ਵਾਲੀ ਗੱਲ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਾਸਤੇ ਕਾਨੂੰਨ ਬਣਾਉਣ ਲਈ ਸੰਘਰਸ਼ ਕਰਨਾ ਪੈ ਰਿਹਾ। ਮੇਰੇ ਖਿਆਲ 'ਚ ਇਹ ਸਾਰਾ ਕੁਝ ਨਹੀਂ ਸੀ ਹੋਣਾ ਚਾਹੀਦਾ। ਜੇ ਹੋਇਆ ਤਾਂ ਮੈਂ ਸਮਝਦਾ ਕਿ ਹੁਣ ਜੇ ਜਿਮਨੀ ਚੋਣਾਂ ਲੰਘ ਗਈਆਂ ਨੇ ਤੇ ਸਾਰੀਆਂ ਪਾਰਟੀਆਂ, ਅਸੀਂ ਸੱਦਾ ਵੀ ਦਿੱਤਾ ਕਿ ਸਾਰੀਆਂ ਪਾਰਟੀਆਂ ਇੱਥੇ ਆ ਕੇ ਬੈਠੋ, ਸਾਰੇ ਲੀਡਰ ਆਣ ਕੇ ਬੈਠੋ, ਇੱਥੇ ਬੈਠ ਕੇ ਆਪਣੇ ਆਪਣਾ ਦਿਲ ਦਾ ਗੁਬਾਰ ਜਿਹੜਾ ਤੁਸੀਂ ਅੱਗੇ ਪੱਤਰ ਵਿਹਾਰ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਦੀ ਚਿੱਠੀ ਵੀ ਹੁਣੇ ਮੈਂ ਸੰਗਤਾਂ ਦੇ ਨਾਲ ਸਾਂਝੀ ਕੀਤੀ ਹੈ, ਜਦੋਂ ਉਹਨਾਂ ਨੇ ਕਿਹਾ ਕਿ ਹਾਂ ਉਮਰ ਕੈਦ ਦੀ ਸਜ਼ਾ ਸਹੀ ਆ, ਇਹਨੂੰ ਲਾਗੂ ਕਰਨਾ ਚਾਹੀਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਜਿਹੜੀ ਸਟੇਟਮੈਂਟ ਉਹ ਵੀ ਪੜ੍ਹੀ ਹੈ। ਜਦੋਂ ਕੈਪਟਨ ਅਮਰਿੰਦਰ ਸਿੰਘ ਉਹ ਮੁੱਖ ਮੰਤਰੀ ਸੀ ਉਦੋਂ ਜਿਹੜੀ ਸਟੇਟਮੈਂਟ ਦਿੱਤੀ ਸੀ, ਜਦੋਂ ਜਿਹੜਾ ਹਾਊਸ ਦੇ ਵਿੱਚ ਉਹ ਇਹ ਕਾਨੂੰਨ ਪਾਸ ਹੋਇਆ, ਉਹ ਵੀ ਸਾਰੇ ਯੂਨੈਨਿਮਸਲੀ ਹੋਇਆ ਸੀ। ਸਾਰੀਆਂ ਪਾਰਟੀਆਂ ਜੇ ਸਹਿਮਤ ਹੋ ਤੇ ਫਿਰ ਸਾਰੇ ਇਕੱਠੇ ਹੋ ਕੇ ਕਾਨੂੰਨ ਬਣਾ ਦਿਓ। ਇਹਦੇ ਚ ਕਿ ਤੁਸੀਂ ਕਿਹੜਾ ਕਿਹੜਾ ਅਮਰੀਕਾ ਤੋਂ ਲੈ ਕੇ ਆਉਣਾ, ਸਾਰੇ ਰਲ ਕੇ ਇਹ ਕਾਨੂੰਨ ਬਣਾਓ ਤਾਂ ਕਿ ਭਾਈ ਗੁਰਸੇਵਕ ਸਿੰਘ ਦਾ ਜਿਹੜਾ ਮੋਰਚਾ ਉਹ ਫਤਿਹ ਹੋਵੇ ਤੇ ਸਾਰੀਆਂ ਸੰਗਤਾਂ ਨੂੰ ਖੁਸ਼ੀ।
ਇਹਨਾਂ ਦੀ ਜ਼ਿੰਦਗੀ ਜੀ ਬਹੁਤ ਕੀਮਤੀ ਹੈ, ਇਹਨਾਂ ਦੀ, ਗੁਰਜੀਤ ਸਿੰਘ ਜੀ ਦੀ ਜ਼ਿੰਦਗੀ ਬਹੁਤ ਕੀਮਤੀ ਹੈ ਇਹਨਾਂ ਦੀ।
ਨਹੀਂ ਬਿਲਕੁਲ ਜੀ, ਐਸੇ ਲਾਲ ਕਿੱਥੋਂ ਲੱਭਦੇ ਨੇ? ਮਾਵਾਂ ਕਿਤੇ ਕੋਈ ਵਿਰਲੀਆਂ ਮਾਵਾਂ ਹੁੰਦੀਆਂ ਜਿਹੜੀਆਂ ਐਸੇ ਲਾਲ ਜੰਮਦੀਆਂ ਨੇ। ਸੋ ਸਾਡਾ ਮਾਤਾ ਪਰਮਜੀਤ ਕੌਰ ਨੂੰ ਵੀ ਹੁਣੇ ਅਸੀਂ ਸਨਮਾਨਿਤ ਕੀਤਾ ਅੱਠੇ ਪਹਿਰ ਟਹਿਲ ਸੇਵਾ ਲਹਿਰ ਵੱਲੋਂ, ਸਾਰੀਆਂ ਜਥੇਬੰਦੀਆਂ ਵੱਲੋਂ। ਬੜਾ ਲਾਲ, ਕੀਮਤੀ ਲਾਲ ਹੈ ਸਾਡਾ, ਸਾਡਾ ਵੀਰ ਹੈ ਤੇ ਅਸੀਂ ਚਾਹਾਂਗੇ ਕਿ ਉਹਦੇ ਉਹਦਾ ਜੀਵਨ, ਉਹਦੀ ਭਾਵਨਾ, ਉਹਦਾ ਪਿਆਰ, ਉਹਦੀ ਪ੍ਰੀਤ ਜਿਹੜੀ ਹੈ ਉਹ ਕੌਮ ਨੂੰ ਆਉਂਦੇ ਸਮੇਂ ਦੇ ਵਿੱਚ ਵੀ ਉਹਦਾ ਫਾਇਦਾ ਪਹੁੰਚੇ, ਕੌਮ ਦੇ ਵਾਸਤੇ ਹੋਰ ਅੱਗੋਂ ਵੀ ਜਿਹੜੇ ਕੋਈ ਕਾਰਜ ਹੋਣ ਉਹ ਕਰੇ। ਤੇ ਇਹ ਤਾਂ ਮੈਂ ਸਮਝਦਾ ਇੱਕ ਬਿਲਕੁਲ ਸਾਰੀਆਂ ਪਾਰਟੀਆਂ ਨੂੰ ਆਉਣਾ ਚਾਹੀਦਾ, ਨਹੀਂ ਤੇ ਇਹ ਸੰਘਰਸ਼ ਬਹੁਤ ਤਿੱਖਾ ਹੋਣਾ ਹੈ ਤੇ ਫਿਰ ਬੇਸ਼ਰਮ ਹੋਣ ਵਾਲੀ, ਸ਼ਰਮਸ਼ਾਰ ਹੋਣ ਵਾਲੀ ਗੱਲ ਹੋਏਗੀ ਕਿ ਇੰਨੇ ਬੇਸ਼ਰਮ ਨਹੀਂ ਹੋਣਾ ਚਾਹੀਦਾ ਲੀਡਰਾਂ ਨੂੰ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਕਾਨੂੰਨ ਵਾਸਤੇ ਲੋਕਾਂ ਨੂੰ ਮੋਰਚੇ ਲਾਉਣੇ ਪੈ, ਮੋਰਚੇ ਉਹ ਕਿਉਂ ਨਾ ਲਾਉਣ,
ਅੱਛਾ ਅੱਛਾ
ਪਾਰਟੀਆਂ ਨੂੰ ਮੋਰਚਾ ਲਾਉਣਾ ਚਾਹੀਦਾ ਜਾ ਕੇ ਦਿੱਲੀ 'ਚ।
ਆ ਛੱਤੀ ਸੈਂਤੀ ਦਿਨ ਹੋ ਗਏ ਹੈ ਇੱਥੇ ਅਕਾਲ ਤਖਤ ਵੱਲੋਂ ਵੀ ਮਤਲਬ ਅਪੀਲ ਕੀਤੀ ਗਈ ਸੀ, ਅੰਮ੍ਰਿਤਪਾਲ ਦੇ ਪਿਤਾ ਜੀ ਵੀ ਆਏ ਥੇ, ਸਰਬਜੀਤ ਸਿੰਘ ਖਾਲਸਾ ਵੀ ਆਏ, ਫਰੀਦਕੋਟ ਵਾਲੇ ਐਮਪੀ, ਤੇ ਲੇਕਿਨ ਅਜੇ ਕੋਈ ਸ਼੍ਰੋਮਣੀ ਕਮੇਟੀ ਵੱਲੋਂ ਵੀ ਕੋਈ ਇੱਥੇ ਨੁਮਾਇੰਦਾ ਨਹੀਂ।
ਜੀ। ਮੈਂ ਸਮਝਦਾ ਉਹਨਾਂ ਸਾਰਿਆਂ ਨੂੰ ਪਹੁੰਚਣਾ ਚਾਹੀਦਾ, ਉਹਨਾਂ ਨੂੰ ਬਲਕਿ ਪਹਿਲਾਂ ਪਹੁੰਚਣਾ ਚਾਹੀਦਾ ਸੀ। ਜੇ ਅਜੇ ਤੱਕ ਵੀ ਨਹੀਂ ਪਹੁੰਚੇ ਤਾਂ ਉਹਨਾਂ ਨੂੰ ਫੌਰਨ ਸ਼੍ਰੋਮਣੀ ਕਮੇਟੀ ਨੂੰ ਤਾਂ ਇੱਥੇ ਬਿਲਕੁਲ ਪਹੁੰਚਣਾ ਚਾਹੀਦਾ। ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਵੀ ਆਪਣਾ ਥਾਪੜਾ ਜਿਹੜਾ ਉਹ ਭਾਵੇਂ ਉਥੋਂ ਅਰਦਾਸ ਦੇ ਰੂਪ ਵਿੱਚ ਜਾਂ ਕਿਸੇ ਵੀ ਰੂਪ 'ਚ ਅਕਾਲ ਤਖਤ ਸਾਹਿਬ 'ਚੋਂ ਦੇ ਸਕਦੇ ਨੇ ਉਹ, ਕਿਉਂਕਿ ਸਿੰਘ ਸਾਹਿਬ ਦਾ ਰੁਤਬਾ ਬਹੁਤ ਵੱਡਾ ਹੈ। ਪਰ ਮੈਂ ਸਮਝਦਾ ਇਹ ਸਾਰਾ ਜਿਹੜਾ ਜਿਹੜੀ ਸ਼ਕਤੀ ਜਿਹੜੀ ਇਕੱਠੀ ਹੋ ਰਹੀ ਹੈ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਮਿਹਰ ਕਿਰਪਾ, ਸ਼ਹੀਦਾਂ ਸਿੰਘਾਂ ਦੀ ਕਿਰਪਾ ਹੈ, ਤੇ ਇਹ ਸ਼ਕਤੀ ਜਿਹੜੀ ਹੈ ਇਹ ਹੁਣ ਵਰਤਣੀ ਹੈ, ਇਹ ਕਾਨੂੰਨ ਬਣ ਜਾਣਾ, ਇਹ ਤੁਸੀਂ ਵਧਾਈਆਂ ਦੇਣੀਆਂ ਨੇ। ਤੇ ਮੈਂ ਇਹ ਬੇਨਤੀ ਕਰਨਾ ਚਾਹੁੰਦਾ, ਇਤਿਹਾਸ ਬਣਦਾ ਪਿਆ ਜੇ, ਜਿਹੜੇ ਘਰਾਂ 'ਚ ਬੈਠੇ ਇੱਕ ਵਾਰੀ ਆ ਕੇ ਹਾਜ਼ਰੀ ਲਵਾ ਲਓ। ਜਿੱਦਾਂ ਕਿਸਾਨੀ ਮੋਰਚੇ 'ਚ ਹਾਜ਼ਰੀ ਲਵਾਉਣ ਜਾਂਦੇ ਸੀਗੇ ਨਾ ਵੀ ਇਤਿਹਾਸ ਬਣਨਾ ਵਾ ਕਿ ਕਾਲੇ ਕਾਨੂੰਨ ਵਾਪਸ ਹੋਏ ਸੀ ਤੇ ਉਹਦੇ 'ਚ ਅਸੀਂ ਹਾਜ਼ਰੀ ਲਵਾਉਣ ਆਏ। ਸੋ ਜੇ ਹੁਣ ਹਾਜ਼ਰੀ ਲਵਾਉਣਾ ਚਾਹੁੰਦੀਆਂ ਸੰਗਤਾਂ, ਮੈਂ ਉਹਨਾਂ ਨੂੰ ਬੇਨਤੀ ਕਰਨਾ ਕਿ ਇੱਥੇ ਸਮਾਣੇ ਜ਼ਰੂਰ ਹਾਜ਼ਰੀ ਲਵਾਓ। ਜੇ ਐਤਵਾਰ ਨਹੀਂ ਆ ਸਕਦੇ ਅੱਗੇ ਪਿੱਛੇ ਆਓ, ਬਲਕਿ ਅਗਲੇ ਐਤਵਾਰ ਅਸੀਂ ਬੇਨਤੀ ਕਰਦੇ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰਾਂ ਨੂੰ, ਤੁਸੀਂ ਸਾਰੇ ਮਿਲ ਕੇ ਆਓ, ਆਓ ਬੈਠ ਕੇ ਵਿਚਾਰ ਕਰੀਏ ਤੇ ਕਾਨੂੰਨ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।